ਜਿਸ ਵਿਚਾਰ ਨੂੰ ਲੈ ਕੇ ਸਤਿਗੁਰ ਨੇ ਉਚਾਰਨ ਕੀਤੇ ਨੇ, ਜਿਨ ਸੱਚੋ ਸੱਚ ਬੁਝਾਇਆ। ਪੌੜੀ ਆਰੰਭ ਹੁੰਦੀ ਹੈ, ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਬੇਅੰਤ ਵਿਸ਼ਾਲ ਉਸ ਮਾਲਕ ਦੀ ਕੁਦਰਤ ਹੈ। ਕੁਦਰਤ ਦੇ ਜਿੰਨਾ ਕੋਈ ਡੀਪਲੀ ਕੁਦਰਤ ਨੂੰ ਸਮਝਣ ਦਾ ਯਤਨ ਕਰਦਾ ਹੈ, ਓਨਾ ਵਿਸਮਾਦ ਵਿੱਚ ਜਾਂਦਾ ਹੈ। ਬਾਹਰੀ ਤੌਰ ਤੇ ਜੋ ਕੁਝ ਸਾਨੂੰ ਨਜ਼ਰ ਆ ਰਿਹਾ ਹੈ, ਬਾਹਰੀ ਤੌਰ ਤੇ ਅਸੀਂ ਜੋ ਕੁਝ ਵੇਖ ਰਹੇ ਹਾਂ, ਸਮੁੰਦਰ ਬਾਹਰੀ ਤੌਰ ਤੇ ਬੜਾ ਸ਼ਾਂਤ ਹੈ, ਪਰ ਉਹ ਸਮੁੰਦਰ ਆਪਣੇ ਅੰਦਰ ਇੱਕ ਵੱਖਰੀ ਦੁਨੀਆ ਸਮੋ ਕੇ ਬੈਠਾ ਹੋਇਆ ਹੈ। ਇਸੇ ਤਰ੍ਹਾਂ ਜਿਤਨਾ ਕੁਝ ਦਾਤੇ ਨੇ ਆਪਣੀ ਕੁਦਰਤ ਵਿੱਚ ਰਚਿਆ ਹੈ, ਪਰਮਾਤਮਾ ਦੀ ਬਣਾਈ ਕੁਦਰਤ ਆਪਣੇ ਆਪ ਵਿੱਚ ਬਹੁਤ ਕੁਝ ਆਪਣੇ ਅੰਦਰ ਸਮੋ ਕੇ ਬੈਠੀ ਹੋਈ ਹੈ। ਔਰ ਜਿਵੇਂ ਜਿਵੇਂ ਕੋਈ ਇਹਨੂੰ ਸਮਝਦਾ ਹੈ, ਕੁਦਰਤ ਨਾਲ ਜੁੜਦਾ ਹੈ, ਕੁਦਰਤ ਨੂੰ ਅੰਦਰੋਂ ਸਮਝਦਾ ਹੈ, ਉਹ ਫਿਰ ਮਾਲਕ ਤੋਂ ਸਦਕੇ ਜਾਂਦਾ ਹੈ, ਰੱਬ ਤੋਂ ਕੁਰਬਾਨ ਜਾਂਦਾ ਹੈ। ਉਹ ਆਪਣੀ ਜ਼ੁਬਾਨ ਤੋਂ, ਆਪਣੀ ਰਸਨਾ ਤੋਂ ਇਹ ਬਚਨ ਗਾ ਗਾ ਕੇ ਉਸ ਮਾਲਕ ਦਾ ਸ਼ੁਕਰਾਨਾ ਕਰਦਾ ਹੈ ਕਿ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਸਤਿਗੁਰ, ਮੈਂ ਬਲਿਹਾਰ ਜਾਨਾ ਤੇਰੀ ਕੁਦਰਤ ਤੋਂ। ਉਹ ਫਿਰ ਆਪਣੀ ਰਸਨਾ ਤੋਂ ਇਹ ਸ਼ਬਦ ਪੜ੍ਹਦਾ ਹੈ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅੱਜ ਸਤਿਗੁਰ ਨੇ ਸ਼ਲੋਕ ਦੇ ਅੰਦਰ ਇਹੀ ਵਿਚਾਰ ਸਾਡੇ ਸਾਹਮਣੇ ਰੱਖੀ ਹੈ ਕਿ ਪ੍ਰਮਾਤਮਾ ਦੀ ਜਿਹੜੀ ਕੁਦਰਤ ਹੈ, ਉਹਦੇ ਅੰਦਰ ਜਿੰਨਾ ਕੁਝ ਉਸ ਕਰਤੇ ਨੇ ਬਣਾਇਆ ਹੈ, ਜਿੰਨਾ ਕੁਝ ਸਾਨੂੰ ਸੰਸਾਰ ਵਿੱਚੋਂ ਨਜ਼ਰ ਆ ਰਿਹਾ ਹੈ, ਜਿੰਨਾ ਕੁਝ ਅਸੀਂ ਸਤਿਗੁਰ ਦੇ ਸ਼ਬਦ ਵਿੱਚੋਂ ਸਮਝਣੇ ਆ, ਉਸ ਸਾਰੇ ਦੇ ਪਿੱਛੇ ਪਰਮਾਤਮਾ ਦਾ ਹੁਕਮ, ਪਰਮਾਤਮਾ ਦਾ ਭੈ ਜਿਹੜਾ ਹੈ ਉਹ ਕਰਮ ਕਰਦਾ ਹੈ। ਇਹਦਾ ਮਤਲਬ ਹੈ ਸਾਰੀ ਕੁਦਰਤ ਦੇ ਅੰਦਰ ਜੋ ਕੁਝ ਹੈ ਉਹ ਸਭ ਮਾਲਕ ਦੇ ਹੁਕਮ ਦੇ ਵਿੱਚ ਬੱਝਾ ਹੋਇਆ ਹੈ। ਇੱਥੇ ਸਤਿਗੁਰ ਨੇ ਇੱਕ ਸ਼ਬਦ ਵਾਰ-ਵਾਰ ਵਰਤਿਆ, ਭੈ। ਭੈ ਦੋ ਅਰਥ ਰੱਖਦਾ ਬਾਣੀ ਦੇ ਅੰਦਰ। ਇੱਕ ਭੈ ਦਾ ਮਤਲਬ ਹੁੰਦਾ ਹੈ ਡਰ, ਇੱਕ ਭੈ ਦਾ ਮਤਲਬ ਹੁੰਦਾ ਹੈ ਅਦਬ, ਤੀਸਰਾ ਭੈ ਦਾ ਮਤਲਬ ਹੈ ਹੁਕਮ।
ਅਦਬ ਤੇ ਹੁਕਮ ਬੜੇ ਨੇੜੇ ਦੇ ਸ਼ਬਦ ਨੇ ਦੋਨੋਂ ਹੀ। ਸਤਿਗੁਰ ਨੇ ਬਾਣੀ ਦੇ ਅੰਦਰ ਪਰਮਾਤਮਾ ਦੇ ਹੁਕਮ ਦੀ ਜਦੋਂ ਗੱਲ ਕੀਤੀ ਹੈ, ਉਹਦੇ ਲਈ ਦਾਤੇ ਨੇ ਇੱਥੇ ਸ਼ਬਦ ਵਰਤਿਆ ਭੈ, ਮਤਲਬ ਪਰਮਾਤਮਾ ਦੇ ਹੁਕਮ ਦੇ ਵਿੱਚ, ਰੱਬ ਦੇ ਭੈ ਦੇ ਵਿੱਚ। ਤੁਸੀਂ ਜਪਜੀ ਸਾਹਿਬ ਜੀ ਦੀ ਦੂਜੀ ਪੌੜੀ ਜਦੋਂ ਪੜ੍ਹਦੇ ਹੋ ਨਾ, ਪਾਤਸ਼ਾਹ ਕਹਿੰਦੇ ਨੇ, ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ। ਸਾਰੀ ਪੌੜੀ ਦੇ ਅੰਦਰ ਸਤਿਗੁਰ ਨੇ ਹੁਕਮ ਦੀ ਗੱਲ ਕੀਤੀ ਹੈ। ਪਾਤਸ਼ਾਹ ਕਹਿੰਦੇ ਨੇ ਰੱਬ ਦੇ ਹੁਕਮ ਦੇ ਵਿੱਚ ਆਕਾਰ ਬਣੇ, ਰੱਬ ਦੇ ਹੁਕਮ ਵਿੱਚ ਦੁੱਖ ਸੁੱਖ ਦੀ ਖੇਡ ਚੱਲੀ, ਰੱਬ ਦੇ ਹੁਕਮ ਵਿੱਚ ਕੋਈ ਉੱਚਾ ਹੈ, ਕੋਈ ਨੀਵਾਂ ਹੈ। ਹੁਣ ਰੱਬ ਦੇ ਹੁਕਮ ਵਿੱਚ ਉੱਚੇ ਨੀਵੇਂ ਦਾ ਮਤਲਬ ਹੈ ਕਿ ਕੋਈ ਪਰਮਾਤਮਾ ਦੇ ਹੁਕਮ ਨੂੰ ਸਮਝ ਕੇ ਆਤਮਿਕ ਤੌਰ ਤੇ ਬਲਵਾਨ ਹੋ ਜਾਂਦਾ ਹੈ, ਉੱਚਾ ਹੋ ਜਾਂਦਾ ਹੈ। ਕੋਈ ਸੰਸਾਰ ਦੇ ਅੰਦਰ ਇਸ ਵਿਚਾਰ ਦੇ ਵਿੱਚ ਹੀ ਜੁੜਿਆ ਹੋਇਆ ਵੀ ਮੈਨੂੰ ਸੰਸਾਰ ਵਿੱਚ ਵਡਿਆਈ ਕਿਸ ਢੰਗ ਨਾਲ ਮਿਲੇਗੀ। ਉਹ ਫਿਰ ਉਸ ਫੋਕੀ ਵਡਿਆਈ ਦੇ ਲਈ, ਸ਼ੋਹਰਤ ਦੇ ਲਈ ਬੜੀਆਂ ਤਰ੍ਹਾਂ ਦੀਆਂ ਜੁਗਤਾਂ ਬਣਾਉਂਦਾ ਹੈ। ਉਹਨਾਂ ਜੁਗਤਾਂ ਦੇ ਵਿੱਚ ਉਲਝਿਆ ਹੋਇਆ ਕਦੀ ਨੀਵੇਂਪਨ ਵਿੱਚ ਜਾਂਦਾ ਹੈ, ਕਦੀ ਉੱਚੀ ਅਵਸਥਾ ਵਿੱਚ ਜਾਂਦਾ ਹੈ। ਭਾਵ ਕਦੀ ਇੰਨਾ ਹੋਛਾ ਹੋ ਜਾਂਦਾ ਹੈ, ਧਰਤੀ ਦੇ ਰਸਾਤਲ ਵਿੱਚ ਡਿੱਗ ਪੈਂਦਾ ਹੈ, ਤੇ ਕਦੀ ਦੁਨਿਆਵੀ ਤੌਰ ਤੇ ਲੋਕ ਉਹਦੀ ਵਾਹ ਵਾਹੀ ਕਰਨ ਲੱਗ ਪੈਂਦੇ ਨੇ ਵੀ ਵਾਹ, ਕਮਾਲ ਦਾ ਬੰਦਾ ਹੈ। ਹੁਣ ਸਤਿਗੁਰ ਕਹਿੰਦੇ ਨੇ ਸਭ ਕੁਝ ਉਸ ਕਰਤੇ ਦੇ ਹੁਕਮ ਵਿੱਚ ਹੈ। ਹੁਕਮ ਲਿਖ ਦੁੱਖ ਸੁੱਖ ਪਾਈਐ, ਇਕ ਨਾ ਹੁਕਮੀ ਬਖਸ਼ੀਸ਼, ਇਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ। ਪਾਤਸ਼ਾਹ ਕਹਿੰਦੇ ਨੇ ਸਾਰੇ ਉਹਦੇ ਹੁਕਮ ਦੇ ਅੰਦਰ ਨੇ, ਉਹਦੇ ਹੁਕਮ ਤੋਂ ਬਾਹਰ ਕੋਈ ਵੀ ਨਹੀਂ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ, ਨਾਨਕ ਹੁਕਮੈ ਜੇ ਬੁਝੈ। ਗੱਲ ਇਹ ਹੈ, ਸਤਿਗੁਰ ਕਹਿੰਦੇ ਨੇ ਜੇ ਤੂੰ ਉਹਦੇ ਹੁਕਮ ਨੂੰ ਬੂਝ ਲੈ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਅੰਮ੍ਰਿਤ ਬਾਣੀ ਦਾ ਖਜ਼ਾਨਾ ਜਿਹੜਾ ਨਾ, ਉਹ ਸਾਨੂੰ ਪਰਮਾਤਮਾ ਦੇ ਹੁਕਮ ਨਾਲ ਜੁੜਨ ਲਈ ਦਿੱਤਾ ਹੈ। ਅਸੀਂ ਹੁਕਮ ਦੇ ਨੇੜੇ ਹੋਣਾ। ਜਿਹੜਾ ਹੁਕਮ ਨੂੰ ਬੂਝ ਲੈਂਦਾ ਨਾ, ਜਿਹੜਾ ਕਰਤੇ ਦੇ ਹੁਕਮ ਨਾਲ ਜੁੜ ਜਾਂਦਾ ਹੈ, ਉਹਦਾ ਜੀਵਨ ਦੇ ਅੰਦਰ ਹਰਖ, ਸੋਗ, ਖੁਸ਼ੀ, ਗਮੀ, ਵਾਧਾ, ਘਾਟਾ, ਇਹ ਜਿੰਨੀਆਂ ਚੀਜ਼ਾਂ ਨੇ ਇਹ ਸਮ ਹੋ ਜਾਂਦੀਆਂ ਨੇ, ਇਕੁਅਲ ਹੋ ਜਾਂਦੀਆਂ ਨੇ, ਬਰਾਬਰ ਹੋ ਜਾਂਦੀਆਂ ਨੇ। ਉਹ ਹਰ ਕੰਡੀਸ਼ਨ ਦੇ ਅੰਦਰ ਪਰਮਾਤਮਾ ਦੇ ਹੁਕਮ ਵਿੱਚ ਰਹਿ ਕੇ ਮੁਸਕਰਾਉਂਦਾ ਹੈ, ਖੁਸ਼ ਰਹਿੰਦਾ ਹੈ, ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਦੁਨੀਆ ਦੀ ਕੋਈ ਤਾਕਤ ਉਸ ਬੰਦੇ ਨੂੰ ਦੁਖੀ ਨਹੀਂ ਕਰ ਸਕਦੀ।
ਔਰ ਇਹ ਕੋਈ ਸਿਰਫ ਜ਼ੁਬਾਨੀ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ। ਤੁਸੀਂ ਜੇ ਪ੍ਰਤੱਖ ਉਦਾਹਰਨਾਂ ਵੇਖਣੀਆਂ ਨੇ ਨਾ, ਤੁਸੀਂ ਆਪਣੀ ਹਿਸਟਰੀ ਵਿੱਚੋਂ ਵੇਖ ਸਕਦੇ ਹੋ। ਚਲੋ ਹਿਸਟਰੀ ਦੀ ਗੱਲ ਛੱਡੋ, ਅੱਜ ਪੰਜਾਬ ਹੜ੍ਹਾਂ ਦੀ ਮਾਰ ਥੱਲੇ ਹੈ। ਤੁਸੀਂ ਰੋਜ਼ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਖਬਰਾਂ ਵੇਖਦੇ ਹੋਵੋਗੇ, ਸੁਣਦੇ ਹੋਵੋਗੇ। ਉਹਦੇ ਵਿੱਚ ਤੁਹਾਨੂੰ ਉਹ ਵੀ ਮਨੁੱਖ ਦਿਸਦੇ ਹੋਣਗੇ ਜਿਨ੍ਹਾਂ ਦੀਆਂ ਜ਼ਮੀਨਾਂ, ਫਸਲਾਂ, ਜਿਨ੍ਹਾਂ ਦੀਆਂ ਫਸਲਾਂ ਲੱਖਾਂ ਰੁਪਈਆਂ ਦੀਆਂ ਫਸਲਾਂ ਪਾਣੀ ਵਿੱਚ ਰੁੜ ਗਈਆਂ, ਪਰ ਤੁਸੀਂ ਉਹਨਾਂ ਨਾਲ ਗੱਲ ਕਰੋ ਤੇ ਤੁਹਾਨੂੰ ਇੰਜ ਲੱਗੇਗਾ ਵੀ ਇਹਨਾਂ ਵਰਗਾ ਬਾਦਸ਼ਾਹ ਹੀ ਕੋਈ ਨਹੀਂ ਸੰਸਾਰ ਤੇ। ਉਹ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਉਹ ਅਜੇ ਵੀ ਕਹਿੰਦੇ ਨੇ ਬਾਬੇ ਨਾਨਕ ਨੇ ਜੋ ਕੀਤਾ ਹੈ ਬੜਾ ਠੀਕ ਕੀਤਾ ਹੈ, ਉਹਦੇ ਹੁਕਮ ਵਿੱਚ ਹੈ, ਉਹਦੀ ਰਜ਼ਾ ਵਿੱਚ ਹੈ, ਉਹਦੇ ਭਾਣੇ ਵਿੱਚ ਹੈ। ਕਿਉਂਕਿ ਇਹ ਕੁਦਰਤੀ ਚੀਜ਼ਾਂ ਨੇ। ਸਾਡੇ ਜੀਵਨ ਵਿੱਚ ਕਦੇ ਵੀ ਸਾਧ ਸੰਗਤ ਬਦਲਣਾ ਔਰ ਸੰਸਾਰ ਦੇ ਅੰਦਰ ਜਿਹੜਾ ਕੁਦਰਤ ਦਾ ਇੱਕ ਸੁਭਾਅ ਹੈ ਨਾ, ਉਹਦੇ ਅੰਦਰ ਬੈਲੈਂਸ ਨਹੀਂ ਹੁੰਦਾ ਕਦੇ ਵੀ। ਕੁਦਰਤ ਚੰਗੀ ਤਾਂ ਹੀ ਲੱਗਦੀ ਹੈ ਕਿਉਂਕਿ ਉਹਦੇ ਅੰਦਰ ਇੱਕੋ ਵਰਗੀ ਸਦਾ ਵਰਤਾਰਾ ਜਿਹੜਾ ਨਹੀਂ ਵਰਤਦਾ ਹੈਗਾ। ਕੁਦਰਤ ਅੰਦਰ ਸਾਰਾ ਜੇ ਸਾਰੀ ਸਾਲ ਮਨੁੱਖ ਜਾਂ ਸਾਰੀ ਜ਼ਿੰਦਗੀ ਮਨੁੱਖ ਜਦੋਂ ਕੁਦਰਤ ਵੱਲ ਵੇਖੇ, ਉਹਨੂੰ ਇੱਕੋ ਵਰਗਾ ਸਾਰਾ ਕੁਝ ਨਜ਼ਰ ਆਵੇ, ਇੱਕੋ ਵਰਗਾ। ਕੁਝ ਕੁ ਦਿਨਾਂ ਬਾਅਦ, ਕੁਝ ਮਹੀਨਿਆਂ ਬਾਅਦ, ਕੁਝ ਸਾਲਾਂ ਬਾਅਦ ਬੰਦਾ ਆਖੇਗਾ ਵੀ ਕਮਾਲ ਹੈ, ਇੱਕੋ ਵਰਗੀਆਂ ਸਾਰੀਆਂ ਚੀਜ਼ਾਂ ਨੇ। ਇੱਥੇ ਕੁਦਰਤ ਦੇ ਅੰਦਰ ਪਤਝੜ ਵੀ ਹੈ। ਪਤਝੜ ਤੋਂ ਬਾਅਦ ਜਦੋਂ ਬਸੰਤ ਹੈ, ਬੜਾ ਉਮਾ ਪੈਦਾ ਹੁੰਦਾ ਹੈ। ਫਿਰ ਇੱਥੇ ਆਸਾੜ ਵੀ ਹੈ, ਤਪਸ਼ ਵੀ ਹੈ ਤੇ ਸਾਵਣ ਦੀਆਂ ਬੂੰਦਾਂ ਵੀ ਨੇ। ਇਹ ਕੁਦਰਤ ਆਪਣੇ ਆਪ ਨੂੰ ਇਸ ਤਰ੍ਹਾਂ ਮੇਨਟੇਨ ਕਰਦੀ ਹੈ, ਰੱਬ ਦਾ ਹੁਕਮ ਹੈ, ਇਹ ਕਰਤੇ ਦੀ ਰਜ਼ਾ ਹੈ। ਔਰ ਮੈਂ ਇਹੀ ਬੇਨਤੀ ਕਰ ਰਿਹਾ ਸੀ ਵੀ ਜਿਹੜਾ ਕੁਦਰਤ ਦੇ ਨੇੜੇ ਹੋ ਜਾਂਦਾ ਹੈ, ਜਿਹੜਾ ਰੱਬ ਦੇ ਹੁਕਮ ਦਾ ਪਾਂਧੀ ਬਣ ਜਾਂਦਾ ਹੈ, ਉਹਦੇ ਜੀਵਨ ਦੇ ਵਿੱਚ ਇਹ ਚੀਜ਼ਾਂ ਬੜੀਆਂ ਇਕੁਅਲ ਹੋ ਜਾਂਦੀਆਂ ਨੇ। ਤਾਂ ਹੀ ਸਤਿਗੁਰ ਨੇ ਬਾਣੀ ਵਿੱਚ ਵੀ ਇੱਕ ਸ਼ਬਦ ਵਰਤਿਆ ਨਾ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਓਏ ਜੋ ਦੀਸੈ ਅੰਬਰ ਤਾਰੇ, ਭਲਿਆ ਇਹ ਜਿਹੜੇ ਅਸਮਾਨ ਦੇ ਵਿੱਚ ਅੰਬਰ, ਅੰਬਰ ਕਹਿੰਦੇ ਨੇ ਆਕਾਸ਼ ਨੂੰ, ਓਏ ਜੋ ਦਿਸੈ ਅੰਬਰ ਤਾਰੇ, ਜਿਹੜੇ ਤੈਨੂੰ ਆਕਾਸ਼ ਦੇ ਵਿੱਚ ਤਾਰੇ ਨਜ਼ਰ ਆ ਰਹੇ ਨੇ। ਬਾਬਾ ਕਬੀਰ ਸਾਹਿਬ ਜੀ ਸੰਸਾਰ ਦੇ ਅੰਦਰ ਇੱਕ ਧਰਮੀ ਬੰਦੇ ਨੂੰ, ਆਪਣੀ ਮੱਤ ਕਰਕੇ ਆਪਣੇ ਆਪ ਨੂੰ ਉੱਚਾ ਆਖਣ ਵਾਲੇ ਬੰਦੇ ਨੂੰ ਬਾਬਾ ਜੀ ਕਹਿੰਦੇ ਨੇ, ਕਿਨ ਓਏ ਚੀਤੇ ਚਿਤਨਹਾਰੇ। ਤੂੰ ਕਹਿੰਦਾ ਵੀ ਰੱਬ ਕੋਈ ਨਹੀਂ, ਕੁਦਰਤ ਕੋਈ ਨਹੀਂ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਮੈਨੂੰ ਇਹ ਦੱਸ, ਇਹ ਜਿਹੜਾ ਤੈਨੂੰ ਅੰਬਰ ਦਿਸਦਾ ਹੈ, ਅਸਮਾਨ ਦਿਸਦਾ ਹੈ, ਇਹਦੇ ਵਿੱਚ ਤੈਨੂੰ ਤਾਰੇ ਦਿਸ। ਹਾਂ, ਸਾਇੰਸ ਇਹਨੂੰ ਆਪਣੇ ਢੰਗ ਨਾਲ ਇਹਦੀ ਪਰਿਭਾਸ਼ਾ ਦਿੰਦੀ ਹੈ, ਇਹਦੀ ਡੈਫੀਨੇਸ਼ਨ ਦਿੰਦੀ ਹੈ। ਪਰ ਬਾਬਾ ਸਤਿਗੁਰ ਪਾਤਸ਼ਾਹ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਅਸਲ ਵਿੱਚ ਉਹ ਜੇ ਖੜੇ ਹੋਏ ਨੇ ਅਸਮਾਨ ਧਰਤੀ ਤੋਂ ਉੱਪਰ, ਜੇ ਉਹਦੇ ਅੰਦਰ ਇੰਨੀਆਂ ਧਰਤੀਆਂ, ਇਸ ਧਰਤੀ ਵਰਗੀਆਂ ਹਜ਼ਾਰਾਂ ਧਰਤੀਆਂ, ਲੱਖਾਂ ਧਰਤੀਆਂ, ਗਲੈਕਸੀਆਂ ਹੋਰ ਨੇ, ਤੇ ਦਾਤਾ ਜੀ ਕਹਿੰਦੇ ਨੇ ਆਖਰ ਉਹ ਕਿਹਦੇ ਆਸਰੇ ਤੇ ਖੜੀਆਂ ਹੋਈਆਂ ਨੇ? ਉਹਨਾਂ ਨੂੰ ਖੜਾ ਕਰਨ ਵਾਲਾ ਕੌਣ ਹੈ? ਉਹ ਆਪਣੇ ਆਪ ਤੇ ਨਹੀਂ ਸਭ ਕੁਝ ਹੋ ਰਿਹਾ ਨਾ। ਇਹੀ ਗੱਲ ਸਤਿਗੁਰ ਨੇ ਇਸ ਪੌੜੀ ਵਿੱਚ ਕੀਤੀ, ਸ਼ਲੋਕ ਵਿੱਚ ਕੀਤੀ ਹੈ। ਪਾਤਸ਼ਾਹ ਕਹਿੰਦੇ ਨੇ ਹਵਾ ਹੈ, ਭੈ ਵਿੱਚ ਪਵਨ ਵਹੈ ਸਦ ਵਾਉ। ਸਦ ਵਾਉ ਦਾ ਮਤਲਬ ਹੁੰਦਾ ਹੈ ਇੱਕ ਬਰਾਬਰ, ਸਦਾ ਹੀ। ਪਾਤਸ਼ਾਹ ਜੀ ਕਹਿੰਦੇ ਨੇ ਪਰਮਾਤਮਾ ਦੇ ਭੈ ਵਿੱਚ, ਰੱਬ ਜੀ ਦੇ ਹੁਕਮ ਦੇ ਵਿੱਚ ਸਦਾ ਹੀ ਇਹ ਜਿਹੜੀ ਹਵਾ ਹੈ ਉਹ ਵਹਿ ਰਹੀ ਹੈ। ਹੁਣ ਹਵਾ ਬੰਦੇ ਨੇ ਚੀਜ਼ਾਂ ਜਿੱਥੇ ਬਣਾਈਆਂ, ਇਜਾਦ ਕੀਤੀਆਂ, ਉੱਥੇ ਜਿਵੇਂ ਜਿਵੇਂ ਸੰਸਾਰ ਦੇ ਪਸਾਰੇ ਕੀਤੇ, ਮੁਲਕ ਬਣ ਗਏ, ਰਾਜ ਬਣੇ, ਰਾਜਾਂ ਤੋਂ ਮੁਲਕ ਬਣ ਗਏ, ਮੁਲਕ ਦੀਆਂ ਸਰਹੱਦਾਂ ਬਣ ਗਈਆਂ। ਸਰਹੱਦ ਇੱਕ ਸਰਹੱਦ ਤੋਂ ਦੂਜੇ ਪਾਸੇ ਚੀਜ਼ ਲਿਜਾਣੀ ਹੋਵੇ, ਪਾਬੰਦੀਆਂ ਲੱਗ ਗਈਆਂ। ਪਰ ਪਾਤਸ਼ਾਹ ਜੀ ਕਹਿੰਦੇ ਨੇ ਹਵਾ ਤੇ ਪਾਬੰਦੀ ਕੌਣ ਲਾਏਗਾ? ਲਾ ਸਕਦਾ ਜੀ ਕੋਈ? ਕੋਈ ਤਰੀਕਾ ਬਣਿਆ ਸੰਸਾਰ ਦੇ ਅੰਦਰ ਕੋਈ ਬੰਦਾ, ਕੋਈ ਮੁਲਕ ਆਖੇ ਵੀ ਮੈਂ ਆਪਣੇ ਮੁਲਕ ਦੀ ਹਵਾ ਤੁਹਾਡੇ ਵਾਲੇ ਪਾਸੇ ਨਹੀਂ ਜਾਣ ਦੇਣੀ? ਦਾਤਾ ਜੀ ਕਹਿੰਦੇ ਨੇ ਭੈ ਵਿੱਚ, ਰੱਬ ਦੇ ਹੁਕਮ ਦੇ ਵਿੱਚ ਇਹ ਜਿਹੜੀ ਪਵਨ ਹੈ ਵਹਿ ਰਹੀ ਹੈ, ਸਦ ਵਾਉ, ਸਦਾ ਹੀ। ਦਾਤਾ ਜੀ ਕਹਿੰਦੇ ਨੇ ਸਦਾ ਹੀ ਵਹਿ ਰਹੀ ਹੈ, ਸਦਾ ਹੀ ਜੀਵਨ ਦੇ ਰਹੀ ਹੈ। ਫਿਰ ਪਾਤਸ਼ਾਹ ਕਹਿੰਦੇ ਨੇ ਭੈ ਵਿੱਚ ਚੱਲੈ ਲੱਖ ਦਰਿਆਓ, ਲੱਖਾਂ ਦਰਿਆ ਬਣੇ। ਹੁਣ ਇਹ ਵੀ ਕੁਦਰਤ ਨੇ ਇੱਕ ਪ੍ਰੋਸੈਸ ਬਣਾਇਆ ਨਾ, ਦੇਖੋ ਪਹਾੜਾਂ ਵਿੱਚ ਬਰਫ਼ ਡਿੱਗਦੀ ਹੈ, ਪਾਣੀ ਦੇ ਸੋਮੇ ਉਹਨਾਂ ਪਹਾੜਾਂ ਦੀਆਂ ਕੰਦਰਾਂ ਤੋਂ ਚੱਲਦੇ ਨੇ, ਨਦੀਆਂ ਦਾ ਰੂਪ ਲੈਂਦੇ ਨੇ। ਉਹ ਨਦੀਆਂ ਫਿਰ ਵੱਡੀਆਂ ਨਦੀਆਂ ਵਿੱਚ ਕਿਤੇ ਦੋ ਨਦੀਆਂ ਆਪਸ ਵਿੱਚ ਮਿਲ ਗਈਆਂ, ਵਹਿੰਦਿਆਂ ਵਹਿੰਦਿਆਂ ਸਮੁੰਦਰ ਤੱਕ ਪਹੁੰਚਦੀਆਂ ਨੇ, ਸਾਗਰ ਤੱਕ ਪਹੁੰਚਦੀਆਂ ਨੇ। ਸਾਗਰ ਦੇ ਵਿੱਚੋਂ ਫਿਰ ਸੂਰਜ ਦੀ ਤਪਸ਼ ਦੇ ਨਾਲ ਭਾਪ, ਹਵਾ, ਪਾਣੀ ਭਾਪ ਬਣ ਕੇ ਉੱਡਦਾ ਹੈ। ਫਿਰ ਅਸਮਾਨ ਦੇ ਵਿੱਚ ਬੱਦਲ ਬਣਦੇ ਨੇ। ਫਿਰ ਉਹ ਸਤਿਗੁਰ ਕਹਿੰਦੇ ਨੇ ਇਹ ਪ੍ਰਮਾਤਮਾ ਜੀ, ਰੱਬ ਜੀ ਤੇਰੇ ਹੁਕਮ ਵਿੱਚ ਹੋ ਰਿਹਾ ਸਭ ਕੁਝ। ਦੇਖੋ ਤੁਸੀਂ ਉਹਨੂੰ ਕਿਸੇ ਢੰਗ ਨਾਲ, ਜਦੋਂ ਤੁਹਾਡੇ ਮਨ 'ਚੋਂ ਇਹ ਗੰਭੀਰਤਾ ਪੈਦਾ ਹੁੰਦੀ ਹੈ ਨਾ, ਤੁਸੀਂ ਬੜਾ ਨਿੱਝ ਨਾਲ ਇਹਨਾਂ ਚੀਜ਼ਾਂ ਨੂੰ ਸੋਚਦੇ ਹੋ। ਸਾਧ ਸੰਗਤ ਜੀ, ਕੋਈ ਵੀ ਚੀਜ਼ ਹੈ, ਹੁਣ ਆਪਣੀ ਬੋਡੀ ਹੈ, ਸਰੀਰ ਹੈ, ਜੇ ਆਪਾਂ ਬਾਹਰੀ ਤੌਰ ਤੇ ਸੰਸਾਰ ਵਿੱਚ ਅਚਨਚੇਤ ਵਿਚਰਦਿਆਂ ਹੋਇਆਂ ਦੁਨਿਆਵੀ ਤੌਰ ਤੇ ਸਵੇਰੇ ਉੱਠੇ, ਦੁਨਿਆਵੀ ਕੰਮ ਕਾਜਾਂ ਵਿੱਚ ਰੁੱਝ ਗਏ, ਖਾਧਾ ਪੀਤਾ, ਰਾਤ ਨੂੰ ਸੋ ਗਏ, ਇੱਕ ਬੰਦੇ ਦਾ ਜੀਵਨ ਇਸੇ ਤਰ੍ਹਾਂ ਚੱਲਦਾ ਜਾ ਰਿਹਾ। ਪਰ ਜਦੋਂ ਤੁਸੀਂ ਥੋੜਾ ਨਿੱਜ ਨਾਲ ਕਿਤੇ ਇਕਾਂਤ ਵਿੱਚ ਬੈਠ ਕੇ ਇਹ ਸੋਚਣ ਲੱਗ ਜਾਓ ਕਿ ਮੇਰੇ ਰੱਬ ਜੀ, ਜਿਹੜਾ ਤੂੰ ਮੇਰਾ ਸਰੀਰ ਬਣਾਇਆ ਹੈ, ਇਹ ਜਿਹੜਾ ਤੂੰ ਮੇਰਾ ਢਾਂਚਾ ਮੈਨੂੰ ਦਿੱਤਾ ਹੈ ਸਰੀਰ ਦਾ, ਕਿੰਨੀ ਕਮਾਲ ਦੀ ਰਚਨਾ ਹੈ ਰੱਬ ਦੀ। ਮਤਲਬ ਤੁਸੀਂ ਦੇਖੋ ਨਾ ਵੀ ਇੱਕ ਚੀਜ਼, ਅੰਗ ਕੋਈ ਸਰੀਰ ਦਾ ਬੰਦੇ ਦਾ ਖਰਾਬ ਹੋ ਜਾਏ ਤੇ ਹੈ ਦੁਨੀਆ ਦੀ ਕੋਈ ਤਾਕਤ, ਤੁਸੀਂ ਦੁਨੀਆ ਦੇ ਅੰਦਰ ਦਾ ਸਾਰਾ ਸਰਮਾਇਆ ਆਪਣਾ ਦੇ ਕੇ ਕਿਸੇ ਨੂੰ ਆਖੋ ਵੀ ਹੂਬਹੂ ਇਹੋ ਜਿਹਾ ਮੈਨੂੰ ਦੁਬਾਰਾ ਮਿਲ ਜਾਏ, ਨਹੀਂ ਮਿਲਦਾ। ਤੁਸੀਂ ਜਦੋਂ ਨਿੱਜ ਨਾਲ ਬੈਠ ਕੇ ਆਪਣੇ ਅੰਦਰ ਹੀ ਵੇਖੋਗੇ ਨਾ, ਤੁਹਾਨੂੰ ਆਪਣੇ ਅੰਦਰੋਂ ਹੀ ਇੱਕ ਵੱਖਰੀ ਦੁਨੀਆ ਨਜ਼ਰ ਆਏਗੀ। ਇਹਨੂੰ ਸਤਿਗੁਰ ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ ਆਖਿਆ, ਪਾਤਸ਼ਾਹ ਕਹਿੰਦੇ ਨੇ ਸੁੰਨ ਅਵਸਥਾ, ਜਿੱਥੇ ਕੋਈ ਹੋਰ ਸੰਸਾਰ ਦਾ ਫੁਰਨਾ ਨਹੀਂ ਹੁੰਦਾ। ਔਰ ਪਾਤਸ਼ਾਹ ਜੀ ਇਹੀ ਗੱਲ ਕਰਦੇ ਨੇ, ਦਾਤਾ ਜੀ ਕਹਿੰਦੇ ਨੇ ਰੱਬ ਜੀ ਤੇਰੇ ਹੁਕਮ ਵਿੱਚ ਹੈ, ਜੇ ਨਦੀਆਂ ਵਹਿ ਰਹੀਆਂ ਨੇ, ਲੱਖਾਂ ਦਰਿਆ ਵਹਿ ਰਹੇ ਨੇ, ਮੇਰੇ ਮਾਲਕ ਜੀ ਤੇਰੇ ਹੁਕਮ ਦੇ ਵਿੱਚ ਨੇ। ਕੋਈ ਨਹੀਂ ਤੇ ਪਾਣੀ ਦਾ ਕਰਮ ਕੀ ਹੈ? ਸਤਿਗੁਰ ਜੀ ਬਾਣੀ ਵਿੱਚ ਬੜਾ ਪਿਆਰਾ ਬਚਨ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ ਪਾਣੀ ਪਿਤਾ ਹੈ ਜਗਤ ਕਾ। ਸਾਹਿਬ ਨੇ ਆਖਿਆ ਨਾ ਪਵਨ ਗੁਰੂ ਪਾਣੀ ਪਿਤਾ। ਪਾਤਸ਼ਾਹ ਕਹਿੰਦੇ ਨੇ ਪਵਨ ਗੁਰੂ ਹੈ, ਹਵਾ ਗੁਰੂ ਹੈ। ਔਰ ਇਹ ਹਵਾ ਜਿਹੜੀ ਹੈ ਨਾ, ਇਹਨੂੰ ਮੇਰੇ ਸਤਿਗੁਰ ਨੇ ਪਵਨ ਆਰੰਭ ਵੀ ਆਖਿਆ, ਮਤਲਬ ਮੂਲ ਹੈ ਬੰਦੇ ਦੇ ਜੀਵਨ ਦਾ। ਹਵਾ ਤੋਂ ਬਿਨਾਂ ਤੇ ਇੱਕ ਸੈਕਿੰਡ ਵੀ ਨਹੀਂ ਜੀ ਬੰਦਾ ਸੰਸਾਰ ਤੇ ਰਹਿ ਸਕਦਾ, ਮੂਲ ਹੈ ਨਾ। ਹੁਣ ਦਾਤਾ ਜੀ ਕਹਿੰਦੇ ਨੇ ਪਾਣੀ ਪਿਤਾ ਹੈ, ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜੇ ਪਾਣੀ ਦੀ ਗੱਲ ਕਰਦੇ ਹੋ, ਦਾਤਾ ਜੀ ਕਹਿੰਦੇ ਨੇ ਪਾਣੀ ਪਿਤਾ ਹੈ ਜਗਤ ਕਾ, ਤੇ ਫਿਰ ਜਿੱਦਣ ਇਹ ਵਹਾਅ ਪਰਮਾਤਮਾ ਦੇ ਹੁਕਮ ਵਿੱਚ ਵਹਿਣ ਵਾਲੇ ਦਰਿਆ, ਜਿੱਦਣ ਇਹ ਪਾਣੀ ਲਬਾ ਲਬ ਭਰ ਜਾਂਦਾ, ਜਿਵੇਂ ਤੁਸੀਂ ਅੱਜ ਦੇਖਦੇ ਹੋ ਹੜ੍ਹਾਂ ਦੀ ਮਾਰ, ਤੇ ਇਹ ਫਿਰ ਕੀ ਹੁੰਦਾ? ਦਾਤਾ ਜੀ ਕਹਿੰਦੇ ਨੇ ਫਿਰ ਇਹ ਜਿਹੜੇ ਜਗਤ ਨੂੰ ਇਹ ਜੀਵਨ ਦੇ ਰਿਹਾ ਨਾ, ਉਹਨੂੰ ਫਿਰ ਆਪਣੇ ਵਿੱਚ ਸਮਾਉਣ ਦੀ ਸਮਰੱਥਾ ਵੀ ਰੱਖਦਾ ਹੈ। ਔਰ ਮੈਨੂੰ ਇੰਜ ਲੱਗਦਾ ਹੁੰਦਾ ਕਈ ਵਾਰੀ ਇਹ ਵੀ ਪ੍ਰਮਾਤਮਾ ਨਾਲ, ਰੱਬ ਨਾਲ ਸਾਡੇ ਸਾਹਮਣੇ ਇਹ ਚੀਜ਼ਾਂ ਐਗਜ਼ਾਮਪਲ ਦੇ ਤੌਰ ਤੇ ਰੱਖਦੇ ਨੇ ਵੀ ਬੰਦਿਆ ਦੇਖ, ਤੂੰ ਆਪਣੇ ਆਪ ਨੂੰ ਜਿੰਨਾ ਮਰਜ਼ੀ ਸਮਰੱਥ ਸਮਝ ਲੈ, ਵੀ ਤੂੰ ਇੰਨੇ ਡੈਮ ਬਣਾ ਲਏ, ਇੰਨੇ ਪਾਣੀ ਨੂੰ ਰੋਕਣ ਦੇ ਸਾਧਨ ਬਣਾ ਲਏ, ਇੰਨੀਆਂ ਜੁਗਤਾਂ ਲਾ ਲਈਆਂ, ਤੂੰ ਆਖਿਆ ਮੇਰੇ ਵਰਗਾ ਕੋਈ ਨਹੀਂ, ਮੈਂ ਜੋ ਕਰ ਦਿੱਤਾ ਕੋਈ ਨਹੀਂ ਕਰ ਸਕਦਾ। ਪਰ ਪਾਤਸ਼ਾਹ ਕਹਿੰਦੇ ਨੇ ਜਿੱਦਣ ਕੁਦਰਤ ਆਪਣੇ ਵਹਾਅ ਵਿੱਚ ਆਉਂਦੀ ਹੈ ਨਾ, ਜਿੱਦਣ ਕੁਦਰਤ ਆਪਣੀ ਤਾਕਤ ਵਿੱਚ ਆਉਂਦੀ, ਆਪਣੇ ਬਲ ਵਿੱਚ ਆਉਂਦੀ ਹੈ, ਦਾਤਾ ਜੀ ਕਹਿੰਦੇ ਨੇ ਤੇਰੀਆਂ ਲੱਖਾਂ ਜੁਗਤਾਂ ਧਰੀਆਂ ਦੀਆਂ ਧਰੀਆਂ ਰਹਿ ਜਾਂਦੀਆਂ, ਕੁਝ ਨਹੀਂ ਕਰ ਸਕਦੀਆਂ।
ਉਦੋਂ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲੈ। ਤਾਂ ਹੀ ਸਾਹਿਬ ਕਹਿੰਦੇ ਨੇ ਇਹ ਰੱਬ ਦੇ ਹੁਕਮ ਵਿੱਚ ਹੈ, ਇਹ ਹੁਕਮ ਵਿੱਚ ਨੇ ਜਿਹੜੇ ਨੇ ਵਹਿ ਰਹੇ ਨੇ। ਜੇ ਉਹਦੇ ਹੁਕਮ ਵਿੱਚ ਨਾ ਹੋਣ ਤੇ ਪਾਣੀ ਦੇ ਅੱਗੇ ਕਿਹੜੀ ਚੀਜ਼ ਰੁਕਦੀ ਹੈ ਜੀ? ਰੁਕਦੀ ਹੈ ਕੋਈ ਚੀਜ਼? ਕਿਸੇ ਬੰਦੇ ਨੇ ਕਰੋੜਾਂ ਰੁਪਏ ਲਾ ਕੇ ਆਪਣਾ ਮਹਿਲ ਬਣਾਇਆ ਬੜਾ ਸੋਹਣਾ, ਪਾਣੀ ਆਇਆ ਖਿੰਨ ਵਿੱਚ ਉਹਨੇ ਇੱਕ ਸੈਕਿੰਡ ਵੀ ਨਹੀਂ ਲਾਇਆ, ਉਹਨੇ ਪੂਰੇ ਦਾ ਪੂਰਾ ਆਪਣੇ ਵਿੱਚ ਸਮੋ ਕੇ ਅੱਗੇ ਲੈ ਗਿਆ। ਜਿੱਥੇ ਮਹਿਲ ਮਾੜੀਆਂ ਸਨ ਉੱਥੇ ਕੁਝ ਵੀ ਨਜ਼ਰ ਨਹੀਂ ਆਉਂਦਾ, ਜਿੱਥੇ ਫਸਲਾਂ ਲਹਿਰਾ ਰਹੀਆਂ ਸਨ ਉੱਥੇ ਸਿਰਫ ਪਾਣੀ ਦਿਸ ਰਿਹਾ। ਦਾਤਾ ਜੀ ਕਹਿੰਦੇ ਨੇ ਇਹ ਕਿਸੇ ਦੇ ਹੁਕਮ ਵਿੱਚ ਬੱਝਾ ਹੋਇਆ ਹੈ। ਇਹ ਦਰਿਆ, ਇਹ ਨਦੀਆਂ, ਇਹ ਨਾਲੇ, ਦਾਤਾ ਜੀ ਕਹਿੰਦੇ ਨੇ ਕਿਸੇ ਦੇ ਹੁਕਮ ਵਿੱਚ ਨੇ। ਇਹ ਵਿਸਮਾਦ ਦੀ ਅਵਸਥਾ ਹੈ ਸਾਧ ਸੰਗਤ। ਜਿਵੇਂ ਸਾਇੰਸ ਖੋਜ ਕਰਦੀ ਹੈ ਨਾ, ਇੱਕ ਸਾਇੰਟਿਸਟ ਨੂੰ ਜਦੋਂ ਖੋਜ ਕਰਨੀ ਪੈਂਦੀ ਹੈ, ਉਹ ਕਿੰਨੇ ਧਿਆਨ ਨਾਲ ਚੀਜ਼ਾਂ ਨੂੰ ਕਿੰਨਾ ਡੀਪਲੀ ਹੋ ਕੇ ਉਹਨਾਂ ਨੂੰ ਸਮਝਣ ਦਾ ਯਤਨ ਕਰਦਾ ਹੈ, ਕਿੰਨਾ ਉਹਨਾਂ ਦੇ ਅੰਦਰ ਤੱਕ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਜਿੱਦਣ ਤੂੰ ਕੁਦਰਤ ਦੇ ਅੰਦਰ ਤੱਕ ਜਾਏਗਾ, ਤੈਨੂੰ ਉਦਣ ਇਹਨਾਂ ਗੱਲਾਂ ਦੀ ਸਮਝ ਆਏਗੀ, ਤੈਨੂੰ ਉਦਣ ਪਤਾ ਲੱਗੇਗਾ ਵੀ ਰੱਬ ਨੇ ਜੋ ਮੈਨੂੰ ਦਿੱਤਾ ਹੈ ਨਾ, ਐਸਾ ਵੀ ਸੰਸਾਰ ਵਿੱਚ ਰੱਬ ਨੇ ਕਿਸੇ ਨੂੰ ਨਹੀਂ ਦਿੱਤਾ ਹੈਗਾ। ਮੈਂ ਲੱਖ ਬੁਰਿਆਈਆਂ ਕਰੀ ਜਾਵਾਂ ਆਪਣੀਆਂ, ਆਪਣੇ ਸਰੀਰ ਦੀਆਂ, ਮੈਂ ਲੱਖ ਬੁਰਿਆਈਆਂ ਕਰੀ ਜਾਵਾਂ ਵੀ ਨਹੀਂ ਰੱਬ ਨੇ ਮੈਨੂੰ ਰੰਗ ਐਸਾ ਦਿੱਤਾ, ਰੱਬ ਨੇ ਮੈਨੂੰ ਰੂਪ ਐਸਾ ਦਿੱਤਾ, ਰੱਬ ਨੇ ਮੈਨੂੰ ਆਹ ਬੱਜ ਲਾ ਦਿੱਤਾ। ਪਰ ਦਾਤਾ ਜੀ ਕਹਿੰਦੇ ਨੇ ਜੋ ਕੁਦਰਤ ਨੇ ਤੈਨੂੰ ਦਿੱਤਾ ਹੈ ਨਾ, ਸੱਚ ਵਿੱਚ ਜਿੱਦਣ ਤੂੰ ਉਹਨੂੰ ਸਮਝਣ ਦਾ ਯਤਨ ਕਰੇਗਾ ਨਾ, ਫਿਰ ਤੈਨੂੰ ਪਤਾ ਲੱਗੇਗਾ ਵੀ ਨਹੀਂ, ਜੋ ਰੱਬ ਨੇ ਮੈਨੂੰ ਦਿੱਤਾ ਹੈ ਸੱਚ ਵਿੱਚ ਇਹ ਬੇਸ਼ੁਮਾਰ ਕੀਮਤੀ ਹੈ, ਇਹਦੇ ਵਰਗਾ ਹੈ ਹੀ ਕੋਈ ਨਹੀਂ। ਤਾਂ ਹੀ ਪਾਤਸ਼ਾਹ ਜੀ ਕਹਿੰਦੇ ਨੇ ਭੈ ਵਿੱਚ ਚੱਲੇ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵੇਗਾਰ। ਵੇਗਾਰ ਦਾ ਮਤਲਬ ਹੁੰਦਾ ਹੈ ਜਿਵੇਂ ਪੁਰਾਣੇ ਸਮੇਂ 'ਚ ਕਿਸੇ ਬੰਦੇ ਦੇ ਨਾਲ ਵਗਾਰੀ ਕੱਢਣੀ ਹੁੰਦੀ ਸੀ ਨਾ, ਮਤਲਬ ਕਿਸੇ ਰਿਸ਼ਤੇਦਾਰ ਨੇ ਬੁਲਾ ਲਿਆ ਵੀ ਆਓ ਸਾਡੇ ਘਰ ਆ ਕੰਮ ਕਰਨਾ ਹੈ, ਤੇ ਖੁਸ਼ੀ ਨਾਲ ਬੰਦਾ ਫਿਰ ਜਾਂਦਾ ਹੁੰਦਾ ਸੀ। ਪੁਰਾਣੇ ਸਮਿਆਂ 'ਚ ਆਪਸ ਵਿੱਚ ਬੜੇ ਮਿਲਵਰਤਨ ਸਨ। ਅੱਜ ਤੋਂ ਤੁਸੀਂ 15-20 ਸਾਲ ਪਹਿਲਾਂ, ਅੱਜ ਤੇ ਬੰਦੇ ਕੋਲ ਆਪਣਾ ਕੰਮ ਕਰਨ ਜੋਗਾ ਕਹਿੰਦਾ ਵੀ ਨਹੀਂ, ਆਪਣੇ ਹੀ ਕੰਮ ਕਰਨੇ ਹੁੰਦੇ ਨੇ, ਤਾਂ ਸ਼ਾਮ ਨੂੰ ਕਹਿੰਦਾ ਨਹੀਂ ਆ ਇੰਜ ਹੋ ਗਿਆ ਤੇ ਉਹ ਉਂਝ ਹੋ ਗਿਆ। ਪਹਿਲੋਂ ਆਪਣੇ ਕੰਮਾਂ ਦੇ ਨਾਲ ਦੂਜਿਆਂ ਦੇ ਕਰਕੇ ਵੀ ਖੁਸ਼ ਹੋਈ ਜਾਂਦਾ ਸੀ, ਹੁਣ ਆਪਣੇ ਜੋਗਾ ਸਮਾਂ ਨਹੀਂ। ਹੁਣ ਦਾਤਾ ਜੀ ਇਹ ਗੱਲ ਕਰਦੇ ਨੇ, ਸਾਹਿਬ ਕਹਿੰਦੇ ਨੇ ਭੈ ਵਿੱਚ ਅਗਨ, ਅੱਗ ਪ੍ਰਮਾਤਮਾ ਦੇ ਭੈ ਵਿੱਚ, ਕਿਉਂਕਿ ਅੱਗ ਦਾ ਸੁਭਾਅ ਤੇ ਸਾੜਨਾ ਹੈ ਨਾ। ਹੁਣ ਇਹ ਵਿਗਾਰ ਕੱਢ ਰਹੀ ਹੈ। ਵਿਗਾਰ ਕੱਢਣਾ ਕੀ ਹੈ? ਦਾਤਾ ਜੀ ਕਹਿੰਦੇ ਨੇ ਲੋਕਾਂ ਦੇ ਕੰਮ ਸਵਾਰਦੀ ਪਈ ਹੈ, ਇਹ ਰਸੋਈ ਚ ਬਲਦੀ ਹੈ, ਭੋਜਨ ਪੱਕਦਾ ਪਿਆ। ਦਾਤਾ ਜੀ ਕਹਿੰਦੇ ਨੇ ਦੇਖੋ ਠੰਡ ਲੱਗੀ, ਬੰਦੇ ਨੇ ਅੱਗ ਬਾਲ ਲਈ, ਤਪਸ਼ ਮਹਿਸੂਸ ਹੋਈ, ਠੰਡ ਦੂਰ ਹੋ ਗਈ, ਵਿਗਾਰ ਕੱਢ ਰਹੀ, ਸੇਵਾ ਕਰ ਰਹੀ ਹੈ। ਦਾਤਾ ਜੀ ਕਹਿੰਦੇ ਰੱਬ ਜੀ ਤੇਰੇ ਭੈ ਵਿੱਚ ਅੱਗ ਲੋਕਾਂ ਦੀ ਲੁਕਾਈ ਦੀ ਕੁਦਰਤ ਦੀ ਸੇਵਾ ਕਰ ਰਹੀ ਹੈ, ਨਹੀਂ ਤੇ ਮਜ਼ਾਲ ਅੱਗ ਦੇ ਸਾਹਮਣੇ ਕੋਈ ਖੜਾ ਹੋ ਜਾਏ। ਪਾਤਸ਼ਾਹ ਕਹਿੰਦੇ ਨੇ ਦਾਤਾ ਜੀ ਤੇਰੇ ਹੁਕਮ ਵਿੱਚ ਹੈ, ਭੈ ਵਿੱਚ ਅਗਨ ਕੱਢੈ ਵੇਗਾਰ, ਇਹ ਰੱਬ ਜੀ ਤੇਰੇ ਹੁਕਮ ਵਿੱਚ ਸੇਵਾ ਕਰਦੀ ਪਈ ਹੈ। ਭੈ ਵਿੱਚ ਧਰਤੀ ਦੱਬੀ ਭਾਰ, ਇੰਨੀ ਧਰਤੀ ਦਾਤਾ ਜੀ ਕਹਿੰਦੇ ਨੇ ਇੰਨੀ ਵਿਸ਼ਾਲ, ਔਰ ਬੰਦਾ ਆਪਣੇ ਪੈਰਾਂ ਦੇ ਥੱਲੇ ਮਧੋਲ ਕੇ ਤੁਰਦਾ ਪਿਆ। ਦੱਬੀ ਦਾ ਮਤਲਬ ਹੈ ਦੱਬਣਾ। ਪਰ ਸਤਿਗੁਰ ਕਹਿੰਦੇ ਨੇ ਇਸ ਧਰਤੀ ਨੇ ਕਦੀ ਗਿਲਾ ਕੀਤਾ, ਕਦੀ ਸ਼ਿਕਵਾ ਕੀਤਾ ਵੀ ਇਹ ਬੰਦਾ ਮੈਨੂੰ ਪੈਰਾਂ ਥੱਲੇ ਦੱਬ ਕੇ ਚੱਲਦਾ, ਮੈਂ ਇਹਨੂੰ ਰਿਜ਼ਕ ਕਿਉਂ ਦਿਆਂ? ਇਹ ਸਾਰੀ ਦੁਨੀਆ ਨੂੰ ਰਿਜ਼ਕ ਦੇ ਰਹੀ ਹੈ, ਇੰਨਾ ਰਿਜ਼ਕ ਦੇ ਰਹੀ ਹੈ ਕਿ ਬੰਦੇ ਥੋੜੇ ਨੇ, ਰਿਜ਼ਕ ਵੱਧ ਹੈ। ਇਹ ਜਿਹੜੀ ਭੁੱਖਮਰੀ ਛਾਈ ਹੈ ਨਾ ਦੁਨੀਆ ਤੇ, ਇਹ ਸਾਡੀਆਂ ਨਲਾਇਕੀਆਂ ਕਰਕੇ, ਨਹੀਂ ਤੇ ਰਿਜ਼ਕ ਦੀ ਕੋਈ ਘਾਟ ਥੋੜਾ ਦੁਨੀਆ ਤੇ। ਅੰਨ ਸੜਦਾ ਪਿਆ ਗੁਦਾਮਾਂ ਦੇ ਅੰਦਰ, ਤੁਸੀਂ ਕਦੀ ਵੇਖੋ ਤੇ ਸਹੀ, ਅੰਨ ਸੜ ਰਿਹਾ ਗੁਦਾਮਾਂ ਦੇ ਅੰਦਰ ਪਿਆ, ਬੰਦਾ ਭੁੱਖਾ ਮਰਦਾ ਪਿਆ। ਕਿੰਦੇ ਕਰਕੇ? ਰੱਬ ਕਰਕੇ ਥੋੜਾ ਮਰਦਾ ਪਿਆ। ਧਰਤੀ ਤੇ ਸਤਿਗੁਰ ਕਹਿੰਦੇ ਰੱਬ ਦੇ ਹੁਕਮ ਵਿੱਚ ਦੇ ਰਹੀ ਹੈ, ਰੱਬ ਦੇ ਭੈ ਵਿੱਚ। ਦਾਤਾ ਜੀ ਕਹਿੰਦੇ ਨੇ ਧਰਤੀ ਦੱਬੀ ਭਾਰ, ਪੈਰਾਂ ਦੇ ਥੱਲੇ ਹੈ, ਭਾਰ ਹੈ ਇਹਦੇ ਉੱਤੇ, ਪਰ ਸਤਿਗੁਰ ਕਹਿੰਦੇ ਨੇ ਭੈ ਵਿੱਚ, ਰੱਬ ਦੇ ਹੁਕਮ ਵਿੱਚ ਹੈ, ਦੇ ਰਹੀ ਹੈ ਸਾਰੀ ਕੁਦਰਤ ਸਾਰੇ ਜੀਆਂ ਨੂੰ। ਕਿੰਨੇ ਜੀ ਰੱਬ ਨੇ ਪੈਦਾ ਕੀਤੇ, ਸਿਰਫ ਬੰਦੇ ਦੀ ਗੱਲ ਥੋੜਾ ਹੈ, ਪਸ਼ੂ, ਪੰਛੀ, ਜਾਨਵਰ, ਕਿੰਨਾ ਕੁਝ ਰੱਬ ਨੇ ਆਪਣੀ ਕੁਦਰਤ ਵਿੱਚ ਸਾਜਿਆ। ਭੈ ਵਿੱਚ ਇੰਦ ਫਿਰੈ ਸਿਰ ਭਾਰ। ਇੰਦ ਦਾ ਮਤਲਬ ਹੈ ਬੱਦਲ। ਇੱਥੇ ਸ਼ਬਦ ਇੰਦਰ ਨਹੀਂ ਹੈ, ਇੰਦ। ਇੰਦ ਦਾ ਮਤਲਬ ਹੈ ਬੱਦਲ। ਦਾਤਾ ਜੀ ਕਹਿੰਦੇ ਨੇ ਸਿਰ ਭਾਰ, ਸਿਰ ਭਾਰ ਦਾ ਮਤਲਬ ਹੈ ਪੈਰ ਭਾਰ ਸਿਰ ਹੋ ਕੇ ਉੱਪਰ ਨੇ ਨਾ ਬੱਦਲ ਅਸਮਾਨ ਵਿੱਚ। ਦਾਤਾ ਜੀ ਕਹਿੰਦੇ ਨੇ ਦੇਖੋ ਪ੍ਰਮਾਤਮਾ ਦੇ ਹੁਕਮ ਵਿੱਚ ਹੈ, ਜਿਹਨੂੰ ਸਾਹਿਬ ਬਾਣੀ ਵਿੱਚ ਕਹਿੰਦੇ ਨੇ ਹੁਕਮੀ ਵਰਸਨ ਲਾਗੈ ਮੀਂਹਾ। ਪਾਤਸ਼ਾਹ ਜੀ ਦੀ ਬਾਣੀ ਦਾ ਇੱਕ ਬਚਨ ਸਾਹਿਬ ਕਹਿੰਦੇ ਨੇ ਕਿਆ ਉੱਠ ਉੱਠ ਦੇਖੈ ਬੱਪੜੇ। ਦਾਤਾ ਜੀ ਕਹਿੰਦੇ ਨੇ ਉੱਠ ਉੱਠ ਕੇ ਕੀ ਵੇਖਣਾ ਪਿਆ? ਬੰਦਾ ਕਹਿੰਦਾ ਅਸਮਾਨ ਵਿੱਚ ਕਾਲੀਆਂ ਘਟਾਵਾਂ ਨੇ, ਮੀਂਹ ਦੀ ਬੜੀ ਲੋੜ ਹੈ, ਮੀਂਹ ਪੈ ਜਾਏ, ਤੇ ਮੈਂ ਬੱਦਲ ਵੇਖ ਕੇ ਨਾ ਬੱਦਲਾਂ ਨੂੰ ਪੁਕਾਰ ਕਰਨਾ ਪਿਆ ਵੀ ਮੀਂਹ ਪਾ ਦਿਓ। ਤੇ ਪਾਤਸ਼ਾਹ ਜੀ ਪਤਾ ਕੀ ਕਹਿੰਦੇ ਨੇ? ਸਾਹਿਬ ਕਹਿੰਦੇ ਨੇ ਬੱਦਲਾਂ ਨੂੰ ਪੁਕਾਰ ਨਾ ਕਰ। ਬੰਦਾ ਕਹਿੰਦਾ ਫਿਰ ਕਿਹਨੂੰ ਕਰੀਏ? ਪਾਤਸ਼ਾਹ ਜੀ ਕਹਿੰਦੇ ਨੇ ਉਹਨੂੰ ਪੁਕਾਰ ਕਰ ਜਿਨ ਇਹ ਮੇਘ ਪਠਾਇਆ, ਜਿਨੇ ਇਹਨੂੰ ਪੈਦਾ ਕੀਤਾ, ਜਿਹਨੂੰ ਸਾਹਿਬ ਕਹਿੰਦੇ ਨੇ ਭੈ ਵਿੱਚ ਇੰਦ ਫਿਰੈ, ਕਿਸੇ ਦੇ ਭੈ ਵਿੱਚ ਹੈ ਉਹ, ਉਹਦੀ ਆਪਣੀ, ਦਾਤਾ ਜੀ ਕਹਿੰਦੇ ਨੇ ਉਹ ਆਪਣੀ ਮਰਜ਼ੀ ਨਾਲ ਨਹੀਂ ਚੱਲ ਰਿਹਾ, ਉਹ ਕਿਸੇ ਦੇ ਭੈ ਵਿੱਚ ਹੈ। ਜੇ ਉਹਦੀ ਆਪਣੀ ਮਰਜ਼ੀ ਹੋਵੇ, ਮੈਂ ਪਹਿਲੋਂ ਬੇਨਤੀ ਕੀਤੀ, ਅੱਗ ਦੀ ਆਪਣੀ ਮਰਜ਼ੀ ਹੋਵੇ, ਅੱਗ ਦਾ ਕਰਮ ਹੈ ਸਾੜਨਾ, ਪਰਮਾਤਮਾ ਦੇ ਹੁਕਮ ਵਿੱਚ ਹੈ, ਉਹ ਸੇਵਾ ਕਰ ਰਹੀ ਹੈ ਜਗਤ ਦੀ। ਧਰਤੀ ਦਾ ਕਰਮ, ਦਾਤਾ ਜੀ ਕਹਿੰਦੇ ਨੇ ਪੈਰਾਂ ਦੇ ਥੱਲੇ ਦੱਬੀ ਹੋਈ, ਕਿਸੇ ਨਾਲ ਕੋਈ ਰੋਸ ਨਹੀਂ ਹੈ, ਰਿਜ਼ਕ ਦੇ ਰਹੀ ਹੈ ਸੰਸਾਰ ਨੂੰ। ਤੇ ਪਾਤਸ਼ਾਹ ਕਹਿੰਦੇ ਨੇ ਭੈ ਵਿੱਚ ਇੰਦ ਫਿਰੈ ਸਿਰ ਭਾਰ, ਅਸਮਾਨ ਵਿੱਚ ਬੱਦਲ ਛਾਏ, ਹੁਕਮ ਵਿੱਚ ਨੇ ਪਰਮਾਤਮਾ ਦੇ। ਤੇ ਸਤਿਗੁਰ ਕਹਿੰਦੇ ਨੇ ਸਿਰ ਭਾਰ ਤੁਰੇ ਫਿਰਦੇ ਨੇ, ਜਿੱਧਰ ਜਿੱਧਰ ਜ਼ਰੂਰਤ ਹੈ ਪਾਣੀ ਦੀ, ਇੱਕ ਸਾਰ ਦੁਨੀਆ ਨੂੰ ਪਾਣੀ ਦੇ ਰਹੇ ਨੇ। ਪੁਰਾਣੇ ਸਮੇਂ 'ਚ ਨਾ ਖੂਹ ਹੁੰਦੇ ਸਨ ਸਾਧ ਸੰਗਤ, ਖੂਹ। ਤੇ ਜਿਨ੍ਹਾਂ ਸਮਿਆਂ 'ਚ ਜਾਤ ਪਾਤ ਦੇ ਬੜੇ ਭੇਦ ਹੁੰਦੇ ਸਨ, ਬਾਬਾ ਕਬੀਰ ਸਾਹਿਬ ਜੀ ਦਾ ਸਮਾਂ, ਬਾਬਾ ਰਵਿਦਾਸ ਜੀ ਦਾ ਸਮਾਂ, ਈਵਨ ਬਾਬੇ ਨਾਨਕ ਦੇ ਸਮੇਂ ਦੀ ਗੱਲ ਕਰੀਏ, ਸਤਿਗੁਰ ਨੇ ਕਿਉਂ ਇੰਨੇ ਖੂਹ ਲਗਵਾਏ? ਛੇਹਰਟਾ ਖੂਹ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਵੇਲੇ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਲਵਾਇਆ।
ਜਿਹੜੇ ਇਹ ਖੂਹ ਮੇਰੇ ਸਤਿਗੁਰ ਨੇ ਲਵਾਏ, ਕਿਉਂ? ਪਾਣੀ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ, ਊਚ ਨੀਚ ਦੇ ਭੇਦ ਭਾਵ ਨੂੰ ਦੂਰ ਕਰਨ ਦੇ ਲਈ। ਜਿਹੜੇ ਸਤਿਗੁਰ ਨੇ ਸਰੋਵਰ ਬਣਾਏ ਨੇ, ਇਹਨਾਂ ਦਾ ਵੀ ਮਕਸਦ ਇਹੀ ਸੀ। ਧਾਰਮਿਕ ਦੁਆਰਿਆਂ ਦੇ ਦਰਵਾਜ਼ੇ ਆਮ ਬੰਦੇ ਲਈ, ਨੀਵੇਂ ਸਮਝੇ ਜਾਣ ਵਾਲੇ ਬੰਦੇ ਲਈ ਬੰਦ ਸਨ। ਸਤਿਗੁਰ ਨੇ ਸਰੋਵਰ ਬਣਾਏ। ਪਾਤਸ਼ਾਹ ਕਹਿੰਦੇ ਨੇ ਪਹਿਲੋਂ ਸਾਰੇ ਇੱਥੇ ਇਸ਼ਨਾਨ ਕਰੋ, ਫਿਰ ਅੰਦਰ ਬੈਠ ਕੇ ਰੱਬ ਦੀ ਬੰਦਗੀ ਕਰੋ। ਇੱਥੇ ਇਸ਼ਨਾਨ ਕਰੋਗੇ, ਹਰ ਇੱਕ ਧਰਮ ਦਾ ਬੰਦਾ, ਹਰ ਇੱਕ ਜਾਤੀ ਦਾ ਬੰਦਾ ਇਸ਼ਨਾਨ ਕਰੇਗਾ, ਤਾਂ ਹੀ ਰੱਬ ਦੀ ਬੰਦਗੀ ਇੱਕ ਮਨ ਹੋ ਕੇ ਕਰ ਸਕੋਗੇ ਨਾ। ਜੇ ਤੁਹਾਡੇ ਮਨ 'ਚ ਇਹ ਗਿਲਾ ਵੀ ਨਹੀਂ ਇਹ ਵੱਡੀ ਜਾਤ ਮੈਂ ਛੋਟੀ, ਤਾਂ ਹੀ ਸਤਿਗੁਰ ਜੀ ਕਹਿੰਦੇ ਨਹੀਂ, ਇਹ ਜਿਹੜਾ ਇੰਦਰ ਹੈ ਨਾ, ਦਾਤਾ ਜੀ ਕਹਿੰਦੇ ਨੇ ਬੱਦਲ ਜਿਹੜੇ ਨੇ ਸਿਰ ਭਾਰ ਨੇ। ਪਹਿਲਾਂ ਲੋਕ ਪਾਣੀ ਦੇ ਸੋਮੇ ਵੀ ਆਪਣਿਆਂ ਤੱਕ ਸੀਮਤ ਰੱਖਦੇ ਸਨ, ਪਰ ਪ੍ਰਮਾਤਮਾ ਨੇ ਅਸਮਾਨ ਵਿੱਚ ਬੱਦਲ ਵਰਸੇ, ਖੂਹ ਤੇ ਬੰਦ ਕਰ ਲਿਆ ਉੱਚੀ ਜਾਤ ਵਾਲਿਆਂ ਨੇ ਨੀਵੀਂ ਜਾਤ ਵਾਲਿਆਂ ਲਈ ਵੀ ਤੁਸੀਂ ਪਾਣੀ ਨਹੀਂ ਭਰ ਸਕਦੇ। ਪਰ ਜਿੱਦਣ ਰੱਬ ਮੀਂਹ ਪਾਏਗਾ ਕੋਈ ਬੰਦ ਕਰ ਸਕਦਾ ਜੀ? ਮੰਨ ਲਓ ਨਾ ਪਾਣੀ ਦੀ ਗੱਲ ਹੈ ਜੀ, ਅੱਜ ਹੜ੍ਹ ਨੇ ਪੰਜਾਬ ਦੇ ਅੰਦਰ, ਅੱਜ ਕੋਈ ਨਹੀਂ, ਨਾ ਦਿੱਲੀ ਬੋਲਦੀ, ਨਾ ਰਾਜਸਥਾਨ ਬੋਲਦਾ, ਨਾ ਹਰਿਆਣਾ ਬੋਲਦਾ ਵੀ ਪਾਣੀ ਇੱਧਰ ਛੱਡ ਦਿਓ। ਤੇ ਜਿੱਦਣ ਪਾਣੀ ਦੀ ਜ਼ਰੂਰਤ ਹੁੰਦੀ ਹੈ, ਜਿੱਦਣ ਗੱਲ, ਕਿਉਂਕਿ ਹਰ ਚੀਜ਼ ਤੇ ਜਿੱਥੋਂ ਜਿੱਥੋਂ ਜਿਹੜੀਆਂ ਚੀਜ਼ਾਂ ਨਿਕਲੀਆਂ ਨੇ ਉੱਥੇ ਉਹ ਸਟੇਟ ਦਾ ਹੱਕ ਹੈ ਨਾ ਜੀ। ਕੋਇਲਾ ਜਿੱਥੋਂ ਨਿਕਲਦਾ ਉਹ ਸਟੇਟ ਦਾ ਹੱਕ ਹੈ, ਉਹ ਆਪਣੀ ਚੀਜ਼ ਨੂੰ ਆਪਣੇ ਢੰਗ ਨਾਲ ਵਰਤਦੀ ਹੈ ਤੇ ਅੱਗੇ ਉਹ ਆਪਣੀ ਚੀਜ਼ ਦੀ ਕੀਮਤ ਲਾਉਂਦੀ ਹੈ। ਪਰ ਇੱਕ ਪੰਜਾਬ ਦਾ ਪਾਣੀ ਹੈ ਜਿਹਦੀ ਕੋਈ ਕੀਮਤ ਨਹੀਂ, ਚੇਤੇ ਰੱਖਿਓ। ਜਿੱਦਣ ਹੜ੍ਹ ਆਉਂਦੇ ਨੇ ਉਦਣ ਕਹਿੰਦੇ ਨੇ ਸਾਡਾ ਬੰਦ ਕਰ ਦਿਓ, ਤੁਸੀਂ ਰੁੜੋ ਪਾਣੀ ਦੇ ਵਿੱਚ। ਤੇ ਜਿੱਦਣ ਪਿਆਸੇ ਮਰਦੇ ਨੇ ਉਦਣ ਕਹਿੰਦੇ ਨੇ ਪੰਜਾਬ ਸਾਨੂੰ ਪਾਣੀ ਨਹੀਂ ਦਿੰਦਾ। ਇਹ ਵੀ ਰਾਜਨੀਤੀ ਚੱਲਦੀ ਹੈ ਨਾ ਸੰਸਾਰ ਦੇ ਅੰਦਰ। ਮੈਂ ਜਿਹੜੀ ਬੇਨਤੀ ਕਰ ਰਿਹਾ ਸਭੀ, ਇੱਕ ਸਮਾਂ ਤੇ ਹੋਇਆ ਵੀ ਤੁਸੀਂ ਖੂਹ ਵੀ ਆਪਣੇ ਆਪਣੇ ਵੰਡ ਲਏ, ਪਰ ਜਿੱਦਣ ਰੱਬ ਨੇ ਮੀਂਹ ਪਾਇਆ ਉਦਣ ਕਿਵੇਂ ਵੰਡੋਗੇ? ਉਹ ਤੇ ਸਾਰਿਆਂ ਲਈ ਇੱਕ ਬਰਾਬਰ ਹੈ ਨਾ। ਤਾਂ ਹੀ ਸਤਿਗੁਰੂ ਜੀ ਕਹਿੰਦੇ ਨੇ ਭੈ ਵਿੱਚ ਇੰਦ ਫਿਰੈ ਸਿਰ ਭਾਰ। ਇਹ ਵੀ ਪ੍ਰਮਾਤਮਾ ਦੇ ਭੈ ਵਿੱਚ ਹੈ। ਭੈ ਵਿੱਚ ਰਾਜਾ ਧਰਮ ਦੁਆਰ। ਸਤਿਗੁਰੂ ਜੀ ਕਹਿੰਦੇ ਨੇ ਪ੍ਰਮਾਤਮਾ ਦੇ ਭੈ ਵਿੱਚ ਹੀ ਹੈ ਰਾਜਾ। ਸੰਸਾਰ ਦੇ ਅੰਦਰ ਜੋ ਦੁਨਿਆਵੀ ਤੌਰ ਤੇ ਆਪਣੇ ਆਪ ਨੂੰ ਬੰਦਾ ਸਮਰੱਥ ਕਹਿੰਦਾ ਵੀ ਨਹੀਂ ਮੈਂ ਸਮਰੱਥ ਹਾਂ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜਿਹੜਾ ਧਰਮ ਦਾ ਦੁਆਰ ਹੈ, ਰਾਜਾ ਹੈ, ਉਹ ਵੀ ਪ੍ਰਮਾਤਮਾ ਦੇ ਭੈ ਵਿੱਚ ਹੈ। ਧਰਮ ਦੇ ਨਿਆਂ ਕਰਨ ਵਾਲਾ ਵੀ ਉਹ ਕਰਤੇ ਦੇ ਹੁਕਮ ਦੇ ਵਿੱਚ ਹੈ, ਉਹ ਆਪਣੀ ਮਰਜ਼ੀ ਨਹੀਂ ਕਰ ਸਕਦਾ ਕਿਸੇ ਪਾਸੇ। ਦਾਤਾ ਜੀ ਕਹਿੰਦੇ ਨੇ ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ। ਸੂਰਜ ਚੰਦਰਮਾ ਪਰਮਾਤਮਾ ਦੇ ਭੈ ਵਿੱਚ ਹੈ। ਸਾਧ ਸੰਗਤ ਇੱਕ ਚਾਲ ਹੈ ਨਾ, ਦੇਖੋ ਨਾ, ਰੱਬ ਦੇ ਹੁਕਮ ਵਿੱਚ ਹੈ। ਇੱਕ ਨਿਯਮਾਵਲੀ ਬਣਾ ਦਿੱਤੀ ਰੱਬ ਨੇ, ਉਹਦੀ ਇੱਕ ਚਾਲ ਨਿਯਤ ਕਰਤੀ ਪਰਮਾਤਮਾ ਨੇ ਕੁਦਰਤ ਦੇ ਅੰਦਰ, ਉਹ ਚਾਲ ਦੇ ਅਨੁਸਾਰ ਹੀ ਚੱਲ ਰਹੀ। ਆਪਾਂ ਨੂੰ ਕਿਵੇਂ ਪਤਾ ਲੱਗਦਾ ਵੀ ਦਿਨ ਇੰਨੇ ਵਜੇ ਸਰਦੀਆਂ ਵਿੱਚ ਦਿਨ ਚੜ੍ਹੇ? ਸਮੇਂ ਸਮੇਂ ਦੀ ਜਿਹੜੀ ਘੜੀਆਂ ਸਾਡੇ ਕੋਲ ਆਈਆਂ ਸੀ, ਸਮਾਂ ਵੇਖ ਕੇ ਦੱਸ ਦਿੰਦੇ ਆ ਵੀ ਇੰਨਾ ਟਾਈਮ ਹੋ ਗਿਆ। ਇਹ ਸੂਰਜ ਤੇ ਚੰਦਰਮਾ ਦੀ ਚਾਲ ਨੂੰ ਵੇਖ ਕੇ ਬਣਿਆ ਨਾ, ਉਹ ਚਾਲ ਇੱਕ ਬਰਾਬਰ ਹੈ। ਇਹ ਥੋੜਾ ਸੂਰਜ ਆਪਣੀ ਮਰਜ਼ੀ ਨਾਲ ਕਦੀ ਤੇਜ਼ ਹੋ ਗਿਆ ਤੇ ਕਦੀ ਰੁਕ ਗਿਆ। ਉਹ ਰੱਬ ਦੇ ਭੈ ਵਿੱਚ ਨਿਰੰਤਰ ਚੱਲ ਰਿਹਾ ਔਰ ਉਹਦੀ ਚਾਲ ਕੁਦਰਤ ਨੇ, ਰੱਬ ਨੇ ਨਿਯਤ ਕਰ ਦਿੱਤੀ ਵੀ ਤੇਰੀ ਆ ਚਾਲ ਹੈ। ਦਾਤਾ ਜੀ ਉਹਨੂੰ ਕਹਿੰਦੇ ਨੇ ਭੈ ਵਿੱਚ ਸੂਰਜ, ਭੈ ਵਿੱਚ ਚੰਦ। ਸਤਿਗੁਰ ਕਹਿੰਦੇ ਨੇ ਰੱਬ ਜੀ ਉਹ ਵੀ ਤੇਰੇ ਹੁਕਮ ਵਿੱਚ ਹੈ। ਦਾਤਾ ਜੀ ਕਹਿੰਦੇ ਨੇ ਭੈ ਕੋਹ ਕਰੋੜੀ ਚਲਤ ਨਾ, ਕਰੋੜਾਂ ਕਿੰਨੇ ਕੋਹ ਚੱਲ ਗਏ ਨੇ। ਕੋਈ ਸਮਾਂ, ਪਾਤਸ਼ਾਹ ਕਹਿੰਦੇ ਨੇ ਕਿੰਨਾ ਸਮਾਂ, 365 ਦਿਨ ਆਪਾਂ ਕਹਿੰਦੇ ਆ, ਕਿੰਨੇ ਸਾਲ ਲੰਘ ਗਏ ਇਸ ਧਰਤੀ ਤੇ। ਕੋਈ ਸਤਯੁਗ ਦੀ, ਤ੍ਰੇਤੇ ਦੀ, ਦੁਆਪਰ ਦੀ ਗੱਲ ਕਰਦੇ ਆ ਆਪਾਂ, ਕਲਯੁਗ ਦੀ ਗੱਲ ਕਰਦੇ ਆ ਅੱਜ ਦੇ ਸਮੇਂ ਅੰਦਰ। ਕੋਈ ਸਮਾਂ ਹੈ ਜਿਹੜਾ ਨਿਯਤ ਕਰਕੇ ਦੱਸ ਸਕੇ ਵੀ ਇੰਨੇ ਕਰੋੜਾਂ ਸਾਲ ਹੋ ਗਏ ਨੇ ਸੂਰਜ ਨੂੰ ਚੱਲਦੇ? ਸਤਿਗੁਰ ਕਹਿੰਦੇ ਨੇ ਕਰੋੜਾਂ ਕੋਹ ਚੱਲ ਚੁੱਕੇ ਨੇ, ਪਰ ਰੱਬ ਦੇ ਹੁਕਮ ਵਿੱਚ ਚੱਲੀ ਜਾ ਰਹੇ ਨੇ, ਥੱਕਦੇ ਨਹੀਂ। ਬੰਦਾ ਥੱਕ ਜਾਂਦਾ ਨਾ, ਦੇਖੋ ਸਵੇਰੇ ਕੰਮ ਕਰਨ ਗਿਆ, ਥੱਕ ਗਿਆ, ਸੋ ਗਿਆ। ਦਾਤਾ ਜੀ ਕਹਿੰਦੇ ਨੇ ਰੱਬ ਦੇ ਹੁਕਮ ਵਿੱਚ ਚੱਲਣ ਵਾਲੀਆਂ ਚੀਜ਼ਾਂ ਰੱਬ ਦੀ ਬਣਾਈ ਨਿਯਮਾਵਲੀ ਵਿੱਚ ਚੱਲ ਰਹੀਆਂ ਨੇ, ਉਹ ਕਦੇ ਨਹੀਂ ਥੱਕਦੀਆਂ, ਕਿਉਂਕਿ ਉਹ ਪ੍ਰਮਾਤਮਾ ਦੇ ਹੁਕਮ ਦੀਆਂ ਪਾਬੰਦ ਨੇ। ਇਸ ਕਰਕੇ ਦਾਤਾ ਜੀ ਕਹਿੰਦੇ ਨੇ ਕੋਹ ਕਰੋੜੀ ਚਲਤ ਨਾ ਅੰਤ, ਭੈ ਵਿੱਚ ਸਿੱਧ ਸਾਧਨਾ ਕਰਨ ਵਾਲੇ ਕਿੰਨੇ ਬੁੱਧ, ਬੜੇ ਬੜੇ ਸਿਆਣੇ, ਸੁਰ ਮਨੁੱਖਾਂ ਤੇ ਰਾਜ ਕਰਨ ਵਾਲੇ, ਜਿਨ੍ਹਾਂ ਨੇ ਮਨੁੱਖਾਂ ਨੂੰ ਸੰਸਾਰ ਦੇ ਅੰਦਰ ਰਾਜਿਆਂ ਨੇ ਰਾਜ ਕੀਤਾ, ਦੇਵਤਿਆਂ ਦੇ ਉੱਪਰ, ਭਾਵ ਦੇਵ ਸੁਭਾਅ ਵਾਲਿਆਂ ਦੇ ਉੱਤੇ ਰਾਜ ਕਰਨ ਵਾਲੇ। ਦਾਤਾ ਜੀ ਕਹਿੰਦੇ ਨੇ ਕਿੰਨੇ ਜਿਹੜੇ ਆਪਣੇ ਆਪ ਨੂੰ ਨਾਥ ਕਹਿੰਦੇ ਨੇ, ਹੇ ਮੇਰੇ ਮਾਲਕ ਜੀ ਸਭ ਤੇਰੇ ਹੁਕਮ ਵਿੱਚ ਨੇ। ਭੈ ਵਿੱਚ ਆਡਾਣੇ ਆਕਾਸ਼, ਇਹ ਜਿਹੜਾ ਅਸਮਾਨ, ਆਡਾਣੇ ਦਾ ਮਤਲਬ ਹੁੰਦਾ ਅੱਡਿਆ ਹੋਇਆ, ਜਿਵੇਂ ਕਿਸੇ ਦਾ ਮੂੰਹ ਖੁੱਲਾ ਹੁੰਦਾ ਨਾ, ਦਾਤਾ ਜੀ ਕਹਿੰਦੇ ਨੇ ਆਸਮਾਨ ਅੱਡਿਆ ਹੋਇਆ ਖੜਾ ਹੈ, ਇਹ ਵੀ ਤੇ ਰੱਬ ਦੇ ਹੁਕਮ ਵਿੱਚ ਹੈ ਨਾ। ਜਿਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਓਏ ਜੋ ਦਿਸੈ ਅੰਬਰ ਤਾਰੇ, ਕਿਨੋ ਚੀਤੇ ਚੀਤਨਹਾਰੇ, ਕਹੋ ਕਬੀਰ ਪੰਡਤ ਅੰਬਰ ਕਾ ਸਿਉ ਲਾਗਾ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਦੱਸ ਕਿਹਦੇ ਆਸਰੇ ਖੜਾ ਹੈ, ਤੂੰ ਦੱਸ ਦੇ ਨਾ ਵੀ ਘਰ ਵਿੱਚ ਇੱਕ ਛੱਤ ਖੜੀ ਕਰਨੀ ਹੋਵੇ ਤੇ ਥੱਲੇ ਪਿੱਲਰ ਖੜੇ ਕਰਨੇ, ਇਹ ਅਸਮਾਨ ਕਿਹਦੇ ਆਸਰੇ ਤੇ ਖੜਾ ਹੈ? ਇਹ ਬੇਸ਼ੱਕ ਸਾਇੰਸ ਕਹਿੰਦੀ ਹੈ ਵੀ ਹਾਂ ਇਹ ਕੁਦਰਤੀ ਨੇਮ ਹੈ, ਗ੍ਰੈਵਿਟੀ ਹੈ, ਜੋ ਵੀ ਹੈ, ਪਰ ਪਾਤਸ਼ਾਹ ਜੀ ਕਹਿੰਦੇ ਨੇ ਆਖਰ ਇਹ ਬਣਾਇਆ ਕਿਹਨੇ ਹੈ ਸਾਰਾ ਕੁਝ? ਇਹ ਕੁਦਰਤ ਵਿੱਚ ਕਿਹਨੇ ਪੈਦਾ ਕੀਤਾ ਵੀ ਏਡੇ ਵੱਡੇ ਪੱਥਰ ਅਸਮਾਨ ਦੇ ਵਿੱਚ ਤੈਰਦੇ ਫਿਰਦੇ ਨੇ? ਇਸ ਧਰਤੀ ਜਿੱਡੀਆਂ ਕਿੰਨੀਆਂ ਧਰਤੀਆਂ ਅਸਮਾਨ ਵਿੱਚ ਤੈਰ ਰਹੀਆਂ ਨੇ, ਕਿਹਨੇ ਇਹ ਸਭ ਕੁਝ ਕੀਤਾ? ਮੇਰੇ ਦਾਤਾ ਜੀ ਕਹਿੰਦੇ ਨੇ ਭੈ ਵਿੱਚ ਆਡਾਣੇ ਆਕਾਸ਼, ਭੈ ਵਿੱਚ ਜੋਧ ਮਹਾਬਲ ਸੂਰ, ਕਿੰਨੇ ਯੋਧੇ ਮਹਾਬਲੀ ਸੂਰਮੇ ਪਰਮਾਤਮਾ ਦੇ ਭੈ ਵਿੱਚ। ਭੈ ਵਿਚ ਆਵੈ ਜਾਵੈ ਪੂਰ, ਪੂਰਾਂ ਦੇ ਪੂਰ ਪਰਮਾਤਮਾ ਦੇ ਹੁਕਮ ਵਿੱਚ ਜੰਮ ਰਹੇ ਨੇ, ਮਰ ਰਹੇ ਨੇ। ਸਗਲਿਆਂ ਭਉ ਲਿਖਿਆ ਸਿਰਲੇਖ, ਸਾਰਿਆਂ ਦੇ ਸਿਰ ਉੱਤੇ ਪਰਮਾਤਮਾ ਨੇ ਆਪਣੇ ਹੁਕਮ ਦਾ ਲੇਖ ਲਿਖਿਆ ਹੈ। ਨਾਨਕ ਨਿਰਭਉ ਨਿਰੰਕਾਰ ਸੱਚ ਏਕ ਹੈ। ਨਾਨਕ ਜੀ, ਸਿਰਫ ਉਹ ਪਰਮਾਤਮਾ ਜਿਹੜਾ ਨਿਰਭਉ ਹੈ, ਨਿਰੰਕਾਰ ਜਿਹਦਾ ਕੋਈ ਆਕਾਰ ਨਹੀਂ ਹੈ, ਸੱਚ ਏਕ ਜਿਹੜਾ ਸਦਾ ਹਾਜ਼ਰ ਨਾਜ਼ਰ ਹੈ, ਸਿਰਫ ਉਹ ਇੱਕੋ ਹੀ ਇੱਕ ਹੈ ਜਿਹਦੇ ਉੱਤੇ ਕਿਸੇ ਦਾ ਹੁਕਮ ਨਹੀਂ। ਉਹ ਆਪ ਸਾਰੀ ਕੁਦਰਤ ਨੂੰ ਆਪਣੀ ਨਿਯਮਾਵਲੀ ਵਿੱਚ ਚਲਾਉਂਦਾ ਹੈ, ਆਪਣੇ ਹੁਕਮ ਵਿੱਚ ਚਲਾਉਂਦਾ ਹੈ। ਉਹਨੇ ਇਹ ਹੁਕਮ ਬੰਨ੍ਹ ਦਿੱਤਾ ਹੈ, ਇੱਕੋ ਵਾਰੀ ਸਾਰਾ ਕੁਝ ਲਾਗੂ ਕਰਕੇ ਛੱਡ ਦਿੱਤਾ ਹੈ ਔਰ ਸਭ ਕੁਝ ਪਰਮਾਤਮਾ ਦੇ ਹੁਕਮ ਵਿੱਚ ਉਸੇ ਤਰ੍ਹਾਂ ਨਿਰੰਤਰ ਚੱਲ ਰਿਹਾ ਹੈ। ਸਤਿਗੁਰੂ ਜੀ ਮਿਹਰਮਤ ਕਰਨ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ